ਦੇਖਦਾ ਪਰਚੀ ਠੀਕ ਹੈ ਕਿ ਚੱਲ ਜੂਗੀ।
ਆਹੀ ਦਵਾਈ ਲੈ ਰਹੀ ਆਂਟੀ?
ਨਹੀਂ, ਪਹਿਲਾਂ ਹੋਰ ਸੀ, ਪਹਿਲਾਂ ਇਨਫੈਕਸ਼ਨ ਸੀਗੀ, ਹੁਣ
ਐਕਸਰੇ ਕਰਾਇਆ ਇੱਥੇ ਦਾ ਗਰਦਨ ਦਾ? ਸਰਵਾਈਕਲ ਤਾਂ ਨਹੀਂ ਇਹਨਾਂ ਨੂੰ? ਕੋਈ ਦਵਾਈ ਚੱਲਦੀ ਹੈ ਲੰਬੀ?
ਅ, ਦੇਖੋ ਜੀ, ਮੈਂ ਵਿਧਾਨ ਸਭਾ ਦੇ ਵਿੱਚ ਵੀ ਅ, ਜਿਹੜਾ ਸਵਾਲ ਲਾਇਆ ਸੀਗਾ ਔਰ ਮੈਨੂੰ ਮੰਤਰੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਬਹੁਤ ਜਲਦ ਅਸੀਂ ਅ, ਨਵੇਂ ਡਾਕਟਰਾਂ ਦੀ ਜਿਹੜੀ ਉਹ ਭਰਤੀ ਕਰ ਰਹੇ ਹਾਂ ਔਰ ਉਹਨਾਂ ਦੀ ਭਰਤੀ ਅ, ਕਰਨ ਦੇ ਨਾਲ ਦੇ ਨਾਲ ਹੀ ਅਸੀਂ ਅ, ਜਿੰਨੇ ਸਾਡੇ ਹਸਪੀਟਲ ਨੇ, ਉਹਨਾਂ ਦੇ ਵਿੱਚ ਅਸੀਂ ਜਿਹੜੇ ਡਾਕਟਰ ਨੇ ਉਹ ਪੂਰੇ ਕਰਾਂਗੇ ਔਰ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹਸਪਤਾਲ ਨੂੰ ਅਪਗ੍ਰੇਡ ਕਰਨ ਦਾ ਹੈ, ਉਸ ਤੇ ਵੀ ਅਸੀਂ ਅ, ਜਿਹੜੀ ਫਾਰਮੈਲਿਟੀ ਹੈਗੀ ਹੈ ਉਹ ਆਪਣੀ ਪੂਰੀ ਕਰਕੇ ਉਸ ਤੋਂ ਬਾਅਦ 'ਚ ਉਹਦਾ ਜਿਹੜਾ ਪ੍ਰੋਸੈਸ ਹੈ ਉਹ ਅਸੀਂ ਚਾਲੂ ਕਰ ਦਿਆਂਗੇ।
ਵਾਅਦਾ ਕੀਤਾ ਸੀ ਚੋਣਾਂ ਵੇਲੇ ਵੀ ਟਰੋਮਾ ਸੈਂਟਰ ਤੇ ਹਾਰਟ ਦਾ ਜਿਹੜਾ ਹਸਪੀਟਲ ਬਣਨ ਜਾ ਰਿਹਾ ਪਾਤੜਾਂ ਇਲਾਕੇ 'ਚ।
ਅ, ਦੇਖੋ ਜੀ, ਮੈਂ ਅ, ਇੱਕ ਅ, ਵੈਸੇ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਤੁਹਾਡੇ ਜਰੀਏ ਮੈਂ ਅ, ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਟਰੋਮਾ ਸੈਂਟਰ ਦੀ ਜਿਹੜੀ ਪ੍ਰਪੋਜ਼ਲ ਹੈਗੀ ਆ, ਆਲਰੇਡੀ ਦਿੱਲੀ ਅ, ਪਹੁੰਚ ਚੁੱਕੀ ਹੈ, ਕਿਉਂਕਿ ਇਸ ਦੇ ਵਿੱਚ ਜਿਹੜੀ ਸੈਂਟਰ ਦੀ ਗਵਰਨਮੈਂਟ ਹੈਗੀ ਆ, ਉਸ ਦਾ ਜਿਹੜਾ ਬਹੁਤ ਵੱਡਾ ਇਹਨਾਂ ਦੇ ਵਿੱਚ ਯੋਗਦਾਨ ਹੁੰਦਾ। ਉਹ ਪ੍ਰਪੋਜ਼ਲ ਵੀ ਉਹ ਅ, ਭੇਜੀ ਜਾ ਚੁੱਕੀ ਹੈ। ਸੋ ਉਮੀਦ ਕਰਦਾ ਕਿ ਬਹੁਤ ਜਲਦ ਜਿਹੜੀ ਉਹ ਟਰੋਮਾ ਸੈਂਟਰ ਦੀ ਅ, ਫਾਈਲ ਹੈਗੀ ਆ, ਉਹਨੂੰ ਮੇਰੀ ਮਿਹਨਤ ਨੂੰ ਬੂਰ ਪਊਗਾ ਔਰ ਮੈਨੂੰ ਆਸ ਹੈ, ਉਮੀਦ ਹੈ ਕਿ ਜਿਸ ਕੰਮ ਨੂੰ ਅਜੇ ਤੱਕ ਮੈਂ ਹੱਥ ਪਾਇਆ, ਉਸ ਮਾਲਕ ਨੇ ਸਿਰੇ ਚੜਾਇਆ। ਔਰ ਇਸੇ ਤਰ੍ਹਾਂ ਹੀ ਜਿਹੜਾ ਆਪਣੇ ਨਵੇਂ ਕੰਪਲੈਕਸ ਦਾ ਸੀਗਾ, ਜਿਹੜਾ ਬੈਠਾ ਗੁਰੂ ਕੋਂਟ ਕੰਪਲੈਕਸ ਦਾ, ਸੋ ਉਹ ਵੀ ਚਾਲੀ ਪੰਤਾਲੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਪਾਤੜਾਂ ਸ਼ਹਿਰ ਨੂੰ ਦਿੱਤਾ ਜੀ। ਉਸ ਦਾ ਵੀ ਜਲਦੀ ਟੈਂਡਰ ਹੋ ਕੇ ਕੰਮ ਹੈ ਜਿਹੜਾ ਉਹ ਸ਼ੁਰੂ ਹੋਏਗਾ ਜੀ।
ਐਮਐਲਏ ਸਾਹਿਬ, ਵਿਧਾਨ ਸਭਾ 'ਚ ਆਵਾਜ਼ ਉਠਾਈ ਦੋ ਵਾਰੀ ਡਾਕਟਰਾਂ ਦੀ ਘਾਟ ਸੰਬੰਧ ਵਿੱਚ, ਕੀ ਲੱਗਦਾ ਹੈ ਉਪਰਾਲਾ ਆ ਗਿਆ ਹੈਗਾ ਜਿਹੜਾ ਜਲਦੀ ਪੂਰਾ ਹੋਣ ਤੇ ਐਮ- ਐਮ ਸਿਹਤ ਮੰਤਰੀ ਸਾਹਿਬ ਦੌਰਾ ਹਲਕੇ ਸ਼ੁਤਰਾਣੇ ਦੇ ਹਸਪਤਾਲਾਂ ਦਾ?
ਹਾਂ, ਬਿਲਕੁਲ ਕਰਨਗੇ ਜੀ। ਦੇਖੋ, ਜਦੋਂ ਇੱਕ ਚੁਣਿਆ ਹੋਇਆ ਮੈਂਬਰ ਬੋਲਦਾ ਹੈ ਤਾਂ ਉੱਥੇ ਸਾਰੀ ਗਵਰਨਮੈਂਟ ਬੈਠੀ ਹੁੰਦੀ ਹੈ, ਸਾਡੇ ਮੁੱਖ ਮੰਤਰੀ ਸਾਹਿਬ ਬੈਠੇ ਹੁੰਦੇ ਨੇ ਔਰ ਜਿੰਨੇ ਵੀ ਆਫੀਸਰ ਲੌਬੀ ਹੁੰਦੀ ਹੈ, ਸਾਰੀ ਬੈਠੀ ਹੁੰਦੀ ਹੈ ਕਿ ਕਿਹੜਾ ਮੈਂਬਰ ਸਾਹਿਬ ਕਿਹੜੇ ਵਿਸ਼ੇ ਤੇ ਗੱਲ ਕਰ ਰਿਹਾ। ਔਨ ਰਿਕਾਰਡ ਹੈ ਉੱਥੇ ਜੀ, ਜਿਹੜਾ ਵੀ ਮੈਂਬਰ ਸਾਹਿਬ ਉੱਥੇ ਬੋਲਦਾ ਹੈ ਤਾਂ ਉਸ ਤੇ ਇਮੀਡੀਏਟਲੀ ਜਿਹੜਾ ਐਕਸ਼ਨ ਹੈ ਉਹ ਲਿਆ ਜਾਂਦਾ।
ਸਿਹਤ ਮੰਤਰੀ ਨੇ ਵੀ ਦੌਰੇ ਦੀ ਗੱਲ ਕੀਤੀ ਹੋਈ ਹੈ।
ਨਹੀਂ, ਜਿਹੜੀ ਸਿਹਤ ਮੰਤਰੀ ਸਾਹਿਬ ਨੇ ਦੌਰੇ ਦੀ ਗੱਲ ਕੀਤੀ ਹੈ, ਮੈਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਬਹੁਤ ਜਲਦ ਤੁਹਾਡੇ ਹਲਕੇ ਦੇ ਵਿੱਚ ਸਾਰੇ ਜਿਹੜੇ ਹਸਪੀਟਲ ਨੇ ਉਹਨਾਂ ਦੇ ਵਿੱਚ ਵਿਜ਼ਿਟ ਕਰਾਂਗੇ ਔਰ ਜਿਹੜੀਆਂ ਕਮੀਆਂ ਪੇਸ਼ੀਆਂ ਹੋਈਆਂ ਉਹਨਾਂ ਨੂੰ ਦੂਰ ਕਰਾਂਗੇ।
ਸਾਹਿਬ, ਮਾਨਯੋਗ ਮੈਂਬਰ ਨੂੰ ਜਵਾਬ ਚਲਾ ਗਿਆ, ਸਪਲੀਮੈਂਟਰੀ ਪੁੱਛ ਰਹੇ।
ਹਾਂਜੀ, ਸਪਲੀਮੈਂਟਰੀ ਲੈ ਲਓ ਜੀ ਸਰਦਾਰ ਕੁਲਵੰਤ ਸਿੰਘ ਜੀ।
ਦਾਦੂ ਜੀ, ਕਿਰਪਾ ਕਰਦਿਆ ਕਰੋ, ਤੁਸੀਂ ਵੈਸੇ ਹੀ ਦੇਖ ਲਓ।
ਵਾਹਿਗੁਰੂ, ਬਿਨਾਂ ਸਪਲੀਮੈਂਟਰੀ ਤੋਂ ਹੀ ਦੇ ਦਿਓ ਜੀ।
ਬਿਲਕੁਲ ਠੀਕ ਕਹਿੰਦੇ ਆ ਜੀ ਇਹ।
ਜੀ।
ਹਾਂ ਸਰ, ਪਾਤੜਾਂ ਜਿਹੜਾ ਸ਼ੁਤਰਾਣਾ ਬਲਾਕ ਹੈ ਉਹਦੇ ਵਿੱਚ, ਇਸ ਤੋਂ ਅੱਗੇ ਮੂਣਕ ਹੈ, ਆਪਣੇ ਮੰਤਰੀ ਜੀ ਬੈਠੇ ਆ ਉਹਦੇ ਵਿੱਚ, ਔਰ ਖਨੌਰੀ ਦੇ ਵਿੱਚ, ਪਹਿਲਾਂ ਧਰਮਕੋਟ ਸ਼ਾਹਕੋਟ ਦੀ ਗੱਲ ਹੋ ਚੁੱਕੀ ਹੈ ਜੀ, ਜੈਤੋ ਦੇ ਵਿੱਚ ਬਹੁਤ ਸਾਰੇ ਸਾਡੇ ਜਿਹੜੇ ਕਮਿਊਨਿਟੀ ਹੈਲਥ ਸੈਂਟਰਸ ਹੈਗੇ ਆ, ਉੱਥੇ ਐਕਿਊਟ ਸ਼ਾਰਟੇਜ ਆ। ਤੇ ਜਦੋਂ ਅਸੀਂ ਇਨਹੈਰਿਟ ਕੀਤਾ ਪੰਜਾਹ ਪਰਸੈਂਟ ਸ਼ਾਰਟੇਜ ਸੀ। ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਉਹ ਅੱਠ ਸੌ ਤਾਂ ਆਮ ਆਦਮੀ ਕਲੀਨਿਕ 'ਚ ਤੇ ਇੰਨੇ ਹੋਰ ਡਾਕਟਰ ਆ, ਸੋਲਾਂ ਸੌ ਡਾਕਟਰ ਅਸੀਂ ਭਰਤੀ ਕੀਤੇ ਆ। ਹੁਣ ਸ਼ਾਰਟੇਜ ਅਸੀਂ ਘਟਾਈ ਆ। ਸਰ, ਡਾਕਟਰਸ ਤਾਂ ਪਹਿਲਾਂ ਟ੍ਰੇਨ ਕਰਨੇ ਪੈਣਗੇ, ਫਿਰ ਸਰਵਿਸ ਜੁਆਇਨ ਕਰਾਉਣੀ ਪਏਗੀ ਔਰ ਉਹਨਾਂ ਨੂੰ ਇਨਸੈਂਟੀਵਾਈਜ਼ ਕਰਕੇ ਅਸੀਂ ਪੰਜ ਦਸ ਪੰਦਰਾਂ ਦਾ ਸਪੈਸ਼ਲ ਜਿਹੜਾ ਹੈਗਾ ਇਨਸੈਂਟਿਵ ਦਿੱਤਾ ਉਹਨਾਂ ਨੂੰ। ਤੇ ਹੁਣ ਵੀ ਸਰ ਮੈਂ ਇੱਕੀ ਸਪੈਸ਼ਲਿਸਟ, ਉਹਨਾਂ ਚੋਂ ਇੱਕ ਮੈਂ ਸ਼ੁਤਰਾਣੇ ਦੇ ਵਿੱਚ ਵੀ ਲਾਇਆ ਮੈਡੀਕਲ ਸਪੈਸ਼ਲਿਸਟ ਔਰ ਤਿੰਨ ਮੈਂ ਜਿਹੜੇ ਸਬ ਡਿਵੀਜ਼ਨ ਸਮਾਣੇ ਦੇ ਵਿੱਚ ਆ, ਤਾਂ ਕਿ ਉੱਥੇ ਸਾਰੀ ਸੁਵਿਧਾ ਲੋਕਾਂ ਨੂੰ ਅਵੇਲੇਬਲ ਹੋਵੇ। ਇਸੇ ਤਰ੍ਹਾਂ ਨਾਭੇ ਦੇ ਵਿੱਚ ਔਰ ਰਾਜਪੁਰੇ ਦੇ ਵਿੱਚ, ਬਾਕੀ ਸਾਰੇ ਪੰਜਾਬ ਦੇ ਵਿੱਚ ਵੀ ਦੋ ਸੌ ਪਚਵੰਜਾ ਸਪੈਸ਼ਲਿਸਟ ਜਿਹੜੇ ਆ ਮੈਂ, ਤਾਂ ਕਿ ਜਿਹੜੇ ਡਿਸਟ੍ਰਿਕਟ ਹਸਪੀਟਲ ਔਰ ਸਬ ਡਿਵੀਜ਼ਨ ਹਸਪੀਟਲ ਹੈ ਉਹਨਾਂ ਨੂੰ ਚਲਾਈਏ ਬਹੁਤ ਵਧੀਆ ਤਰੀਕੇ ਦੇ ਨਾਲ। ਤੇ ਮੇਰੀ ਕੋਸ਼ਿਸ਼ ਹੈ ਜੀ ਕਿ ਆਉਣ ਵਾਲੇ ਇਸ ਸਾਲ ਦੇ ਵਿੱਚ ਅਸੀਂ ਅਗਲੇ ਇੱਕ ਸਾਲ ਦੇ ਵਿੱਚ ਅਸੀਂ ਜਿਹੜੀ ਜਿਹੜੀ ਕਮੀ ਹੈ ਡਾਕਟਰਾਂ ਦੀ, ਇਹ ਪੂਰੀ ਕਰ ਦਾਂਗੇ ਜੀ।
Thank you. ਠੀਕ ਹੈ ਜੀ ਕੁਲਵੰਤ ਜੀ।
ਸਰ, ਮੇਰੇ ਇੱਕ ਹਸਪੀਟਲ ਨੂੰ ਅਪਗ੍ਰੇਡ ਦਾ ਵੀ ਹੈਗਾ ਜੀ। ਸਪੀਕਰ ਸਾਹਿਬ, ਮੈਂ ਕਿਉਂ ਮੇਰਾ ਜਿਹੜਾ ਹਲਕਾ ਹੈਗਾ ਆਪਣੇ ਹਰਿਆਣੇ ਦੇ ਬਾਰਡਰ ਤੇ ਹੈਗਾ ਔਰ ਸੱਤਰ ਪਚੱਤਰ ਕਿਲੋਮੀਟਰ ਹੈ ਜਿਹੜਾ ਸਾਨੂੰ ਰਜਿੰਦਰਾ ਹਸਪੀਟਲ ਪੈ ਜਾਂਦਾ। ਕਈ ਐਸੇ ਮਾਤੜ ਲੋਕ ਨੇ, ਗਰੀਬ ਲੋਕ ਨੇ ਕਿ ਜਿਹੜੇ ਉੱਥੋਂ ਤੱਕ ਪਹੁੰਚ ਨਹੀਂ ਕਰ ਸਕਦੇ, ਰਸਤੇ ਦੇ ਵਿੱਚ ਉਹਨਾਂ ਦੀ ਸਰ ਮੌਤ ਹੋ ਜਾਂਦੀ ਹੈ। ਸੋ ਮੈਂ ਕਾਈਂਡਲੀ ਅ, ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨ ਮੇਰੇ ਹਸਪੀਟਲ ਦੇ ਵਿੱਚ, ਕਦੋਂ ਉਹਨਾਂ ਨੂੰ ਅਪਗ੍ਰੇਡ ਕਰਨਾ ਹੈ, ਕਦੋਂ ਉਹਨਾਂ ਦੇ ਵਿੱਚ ਸਟਾਫ ਪੂਰਾ ਕਰਨਾ ਹੈ, ਉਹ ਟਾਈਮ ਬਾਉਂਡ ਕੀਤਾ ਜਾਵੇ ਜੀ, ਔਰ ਇੱਕ ਉੱਥੇ ਮੇਰੇ ਵਿਜ਼ਿਟ ਕਰਨ ਦਾ ਮੈਨੂੰ ਉਹ ਸਮਾਂ ਦੇ ਦੇਣ ਬਾਈ।
ਠੀਕ, ਕੀ ਤੁਸੀਂ ਜਲਦੀ ਉੱਥੇ ਵਿਜ਼ਿਟ ਕਰੋਗੇ?
ਮੈਂ ਵਿਜ਼ਿਟ ਕਰੂੰਗਾ ਜੀ। ਇਹਨਾਂ ਦੇ ਘੱਗਰ ਦੇ ਪਾਰ ਸੋਲਾਂ ਪਿੰਡ ਹੈ, ਅਰਨੋ ਬਲਾਕ ਹੈ, ਉੱਥੇ ਵੀ ਜਾਊਂਗਾ ਜੀ, ਖਨੌਰੀ ਵੀ ਜਾਊਂਗਾ, ਮੂਣਕ ਵੀ ਜਾਊਂਗਾ, ਇਹ ਸਾਰੇ ਏਰੀਆ ਨੂੰ ਵਿਜ਼ਿਟ ਕਰੂੰਗਾ ਔਰ।